ਨਸ਼ਾ ਇੱਕ ਬ੍ਰਾਂਡ ਆ ਤੇ ਤੁਸੀਂ ਬ੍ਰਾਂਡ ਦੀ ਜਿੰਨੀ ਮਸ਼ਹੂਰੀ ਕਰੋਗੇ, ਓਨਾ ਤੁਹਾਨੂੰ ਮੁਨਾਫਾ ਹੋਊਗਾ, ਪਰਸੈਂਟੇਜ ਆਊਗੀ। ਨਸ਼ੇ ਦੇ ਨਾਂ ਤੇ ਵੋਟ ਲੈਣੀ ਸੌਖੀ ਸੀ। ਜੇ ਰਹੀ ਗੱਲ ਆਪਣੇ ਨਰੇਸ਼ ਕਟਾਰੀਆ ਬਾਈ ਜੀ ਦੀ, ਤੁਹਾਨੂੰ ਮੈਂ ਦੱਸਿਆ ਸੀ ਨਾ, ਤੁਸੀਂ ਉਹਨਾਂ ਦੀ ਇੰਟਰਵਿਊ ਕਰ ਰਹੇ ਸੀ, ਤੁਹਾਨੂੰ ਮੈਂ ਕਿਹਾ ਸੀ ਵੀਰ ਜੀ ਲਿਸਟ ਦਿੱਤੀ, ਇਹਨਾਂ ਨੂੰ ਸਵਾਲ ਕਰੋ। ਕਿੱਥੇ ਗਈਆਂ ਉਹ ਲਿਸਟਾਂ? ਉਹ ਉਲਟਾ ਲਿਸਟਾਂ ਮੇਰੇ ਤੇ ਹੀ ਪਈਆਂ। ਉਹ ਮੇਰੇ ਤੇ ਉਲਟਾ ਪਈਆਂ ਉਹ ਚੀਜ਼ਾਂ।
ਵੀ ਤੁਸੀਂ ਲਿਸਟਾਂ ਦੇ ਆਏ ਤੇ ਉਹ ਤੁਹਾਡੇ ਤੇ ਕਿਵੇਂ ਪੈ ਗਈਆਂ?
ਤੇ ਮੇਰੇ ਤੇ ਪੈ ਗਈਆਂ ਜਦੋਂ ਸ਼ਰੇਆਮ ਨਸ਼ਾ ਤ/ਸ/ਕਾਂ ਨੂੰ ਮੇਰੇ ਨਾਂ ਦੱਸੇ ਗਏ ਵੀ ਸਾਨੂੰ ਤਾਂ ਰਮਨਦੀਪ ਕੌਰ ਕਹਿ ਕੇ ਗਈ ਹੈ।
ਕਟਾਰੀਆ ਸਾਹਿਬ ਨੇ ਕਿਹਾ?
ਹਾਂ, ਸ਼ਰੇਆਮ ਇਹਨਾਂ ਨੇ ਕਿਹਾ, ਕੱਲੇ ਕਟਾਰੀਏ ਨੇ ਨਹੀਂ, ਡੀਐਸਪੀ ਨੇ, ਸਾਰਿਆਂ ਨੇ ਕਿਹਾ। ਫਿਰ ਉਸ ਤੋਂ ਬਾਅਦ ਮੈਂ ਅੱਕ ਕੇ ਵੀਡੀਓ ਪਾਈ, ਮੈਂ ਕਿਹਾ ਮੇਰੇ ਵੱਲੋਂ ਇੱਕ ਦੀ ਜਗ੍ਹਾ ਤੇ ਚਾਰ ਚਾਰ ਮਰੋ, ਮੈਂ ਕੀ ਲੈਣਾ, ਮੇਰਾ ਮਰ ਗਿਆ, ਮੈਂ ਰੋ ਕੇ ਘਰੇ ਬਹਿ ਗਈ।
ਪਰ ਇੱਕ ਪਾਸੇ ਸਰਕਾਰ ਮਤਲਬ ਹੋਕਾ ਦੇ ਰਹੀ ਏ, ਪ੍ਰਸ਼ਾਸਨ ਹੋਕਾ ਦੇ ਰਿਹਾ ਵੀ ਲੋਕੋ ਤੁਸੀਂ ਸਾਡਾ ਸਾਥ ਦਿਓ, ਵੀ ਤੁਹਾਡੇ ਸਾਥ ਤੋਂ ਬਿਨਾ ਨਸ਼ਾ ਤ/ਸ/ਕਾਂ ਨੂੰ ਤਾਂ ਨਸ਼ੇ ਨੂੰ ਠੱਲ ਨਹੀਂ ਪੈਣੀ।
ਅਬੋਹਰ ਵਾਲੀ ਭੈਣ ਨੇ ਸਾਥ ਹੀ ਦਿੱਤਾ, ਸੀਬੀਆਈ ਤੱਕ ਨਾਂ ਜਾ ਕੇ ਘਰੋਂ ਘਰੀ ਦੱਸੇ ਗਏ ਆ। ਕੀ ਆ, ਉਹ ਵਿਚਾਰੀ ਮਰਨ ਵਾਸਤੇ ਮਜਬੂਰ ਹੋਈ ਪਈ ਆ ਅਬੋਹਰ ਦੀ ਕੁੜੀ। ਕੀ ਕਰੋਗੇ? ਭਰਾ ਉਹਦੇ ਤੇ ਨਜਾਇਜ਼ ਪਰਚੇ ਪਾਤੇ, ਮਾਂ ਉਹਦੀ ਤੇ ਨਜਾਇਜ਼ ਪਰਚੇ ਪਾ ਕੇ ਅੰਦਰ ਦੇਤੀ। ਜਿਹੜਿਆਂ ਨੇ ਕਦੇ ਨਸ਼ੇ ਨੂੰ ਝਾਕ ਕੇ ਤੱਕ ਨਹੀਂ ਵੇਖਿਆ, ਸਿਰਫ ਉਹ ਆਪਦੇ ਮਹੱਲੇ ਚੋਂ ਨਸ਼ਾ ਖਤਮ ਕਰਨਾ ਚਾਹੁੰਦੇ ਸੀ।